ਦੇਖਦੇ ਹਾਂ ਨਿਕਲਦਾ ਕਿ ਨਹੀਂ। ਹੋਰ ਭਾਜੀ। ਉਹ ਬੰਦ ਨਾ ਹੋਵੇ ਬਸ। ਓਹੋ। ਹੌਲੀ ਨਹੀਂ, ਜੇ ਬੰਦ ਹੋ ਗਈ ਨਾ ਇਹ, ਇਹਦਾ ਮੋਟਰਸਾਈਕਲ ਬੰਦ ਹੋ ਗਿਆ। ਪਹਿਲਾਂ ਪਾਣੀ ਦੇ ਉੱਪਰ ਚੱਲਦਾ ਸੀਗਾ। ਭਾਜੀ ਬਣਾਈ ਵੀਡੀਓ ਚ। ਭਾਜੀ ਡਰਦਾ ਬਹੁਤ ਉੱਪਰ ਤੋਂ। ਭਾਜੀ ਔਨ ਵੀ ਕੀਤਾ ਸੀ ਤੂੰ? ਇਹਦਾ ਪਾਣੀ ਜ਼ਿਆਦਾ ਚੱਲਦਾ ਇਹਦਾ।
ਬਾਹਰ ਤੇਲ ਪਵਾ ਕੇ ਲੈਣਾ, ਘੁਮਾ ਲਿਆ ਬਾਹਰ।
ਕਣਕ 'ਚ ਪਾਣੀ ਪੈਂਦਾ ਦੇਖ ਲਓ। ਬਸ ਨਾਲੇ ਪੱਟ ਹੋਣੀ ਸਾਰੀ ਇਹ। ਆਪਣੇ ਉੱਧਰਲੇ ਚੋਅ ਵੱਲ ਨੂੰ ਜਾ ਹੁੰਦਾ ਹੋਣਾ ਨਾ।
ਨਹੀਂ, ਨਹੀਂ, ਉੱਧਰ।
ਪਾਣੀ ਹੈ ਵੀ ਚੰਗਾ ਹੈ ਵੈਸੇ ਤਾਂ।
ਜਾ ਵੀ ਇੱਧਰ ਦੀ ਹੋਣਾ ਮੈਨੂੰ, ਜਿੱਧਰੋਂ ਅਸੀਂ ਆਏ ਆ।
ਇਹੀ ਰਸਤਾ ਜਾਣ ਦਾ ਹੋਣਾ।
ਪਾਸੇ ਤਾਂ ਨਹੀਂ ਜਾ ਹੋਣਾ।
ਨਹੀਂ ਨਹੀਂ ਨਹੀਂ, ਉਧਰ ਪਾਸੇ ਹੈ ਨਹੀਂ। ਇੱਥੇ ਦੇਖਿਆ, ਇੱਥੇ ਮੂਹਰੇ ਪਾਣੀ ਕਿੰਨਾ ਹੋਣਾ। ਇੱਥੇ ਪਾਣੀ ਆਪਣੇ ਉਹਦੇ ਗਿੱਟੇ ਦੇ ਉੱਪਰ ਆ ਗਿਆ। ਆਹ ਪਾਣੀ ਕਿੱਦਾਂ ਚੱਲਦਾ ਦੇਖੋ ਸਹੀ। ਆ ਸਾਰਾ ਪਾਣੀ ਮਿਲਿਆ ਘਰਾਂ 'ਚ ਵੜਿਆ ਇੱਥੇ ਛੋਟੀ ਬਾੜੀ ਹੈ ਨਾ। ਆ ਹੁਣ ਕੀ ਲੱਗੇ, ਮਿੱਟੀ ਲੱਗੇ ਪਾਣ ਇਹ। ਲੱਗਦਾ ਮੈਨੂੰ ਇਦਾਂ ਜੋਤੂ ਆ ਬੈਠਾ ਨਾ। ਹਾਂ, ਲੱਗਦਾ ਭਾਜੀ ਪਾਣੀ ਕਿੰਨਾ ਹੋ ਗਿਆ।
ਇਹ ਜ਼ਿਆਦਾ ਹੋ ਗਿਆ।
ਹਾਂ, ਇਹਦਾ ਬੰਦ ਆ ਇੱਥੇ। ਇਹਨੂੰ ਵੀ ਨਾਲੇ ਲੈ ਜਾਣਾ ਸੀ। ਮੁੰਡੇ ਲੱਗੇ ਉਹ ਪਾਣੀ ਕੱਢਣ, ਇਹ ਘਰਾਂ 'ਚ ਪਾਣੀ ਵੜਿਆ, ਉਹਦਾ ਰਸਤਾ ਲੱਗੇ ਉਹ ਬਦਲਣ।
ਓ ਹੈਪੀ ਓਏ, ਆ ਮਾੜਾ ਜਿਹਾ ਚਾਚਾ ਕਹਿੰਦਾ ਵੀ ਭਜਾ ਦੇਈਂ।
ਪਰ ਇਹਨਾਂ ਪਾਣੀ ਥੋੜੀ ਰੁਕ। ਆ ਜੀ ਗਰਾਊਂਡ ਹੈ ਛੋਟੀ ਵਾਲੀ ਸਾਡੀ ਕ੍ਰਿਕਟ ਗਰਾਊਂਡ, ਉਹ ਵੀ ਪਾਣੀ ਨਾਲ ਭਰੀ ਹੋਈ ਆ। ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਹੈ।
ਨਹੀਂ ਨਹੀਂ, ਦੱਸ ਰਾਤੀ ਬੋਲੀ।
ਤੁਰਿਆ ਹੁਣ ਕਿੱਧਰ ਨੂੰ?
ਮੁੰਡਾ ਕਹਿੰਦਾ ਸ਼ੋਅ ਦੇਖਣਾ, ਮੈਂ ਕਿਹਾ ਚੱਲ ਸ਼ੋਅ ਦਿਖਾ ਲੈਂਦੇ ਆ।
ਚੱਲ ਵਧੀਆ, ਹੋਰ ਠੀਕ ਹੈ ਬੰਦੇ। ਆਹ ਠੀਕ ਹੈ, ਤੇ ਪੱਧਰਾ ਹੋਊਗਾ ਨਾ, ਪਾਣੀ ਨਿਕਲ ਜਾਣਾ ਸਾਰੇ ਇੱਥੋਂ। ਥੋੜਾ ਤੇਜ਼ੀ ਨਾਲ ਨਿਕਲ ਜਾਊਗਾ ਜਾ ਕੇ ਪਾਣੀ।
ਪਾਣੀ ਹੈ ਵੀ ਬਹੁਤ ਹੈ ਨਾ ਇੱਧਰਲੇ ਪਾਸੇ, ਪਾਣੀ ਦਾ ਵਹਾਅ ਬਹੁਤ ਤੇਜ਼ ਆ।
ਚਲੋ ਆ ਜਾ ਭਾਜੀ।
ਚਲੋ ਚਲੋ। ਆ ਦੀਪੇ ਗਏ
ਉਹ ਬਾਹਰ ਕੱਢਣੇ ਬੰਦੇ ਭਰਾਵਾ, ਅੱਧੇ ਘਰ ਦੇ ਬੰਦੇ ਬਾਹਰ।
ਕਿੱਥੇ? ਆਓ ਪਰੇ ਆਪਣੇ ਪਿੰਡ ਉਧਰ, ਉਹਨਾਂ ਦੇ ਘਰ ਚ ਪਾਣੀ ਗਿਆ ਸਾਰਾ ਹੀ। ਨੀਵਾਂ ਨਾ ਉੱਤੋਂ ਥੱਲੇ ਨੂੰ।
ਆਹ ਥੱਲੇ ਨੂੰ ਇੱਥੇ ਜਾਓਗੇ ਸ਼ਵਾਲਕੀ ਵੱਲ ਦੀ ਇਹ।
ਆਹੋ ਮੈਂ ਲੱਗਦਾ ਜੇ ਇਧਰੋਂ ਕਹਿੰਦਾ ਇਹਨੂੰ ਕਹਿਣਾ ਰੋਕ ਲਾ ਮੜ ਜਾ,
ਹਾਂ, ਆਹ ਉਧਰ ਨੂੰ ਚੱਲੇ ਆ, ਉਧਰ ਹੀ ਜਾਣਾ।
ਉਹਨੂੰ ਕਹ ਰੋਕ ਲਾ, ਰੋਕ ਲਾ, ਇਹਨੂੰ ਕਹਿੰਦਾ ਰੋਕ ਲਾ ਇਹਨੂੰ। ਆਹ ਪਾਣੀ ਗਿਆ ਸਾਰੇ ਅੰਦਰ ਨੂੰ। ਸਕੂਲ ਆਹ ਤਾਂ ਅੱਛਾ ਪਾਣੀ ਤੱਕ ਬੜਿਆ ਹੈ ਬਹੁਤ, ਇੰਨਾ ਜ਼ਿਆਦਾ ਨਹੀਂ ਗਿਆ ਪਾਣੀ। ਪੁੱਛਾਂ ਜੋ ਤੁਹਾਨੂੰ ਅੱਗੇ ਨੂੰ ਜਾਣਾ, ਕਿੱਥੇ ਜਾਣਾ ਇਹਨੂੰ, ਕਿੱਦਾਂ ਆ ਉਤਰ ਗਿਆ। ਪਾਣੀ ਜ਼ਿਆਦਾ ਆ ਭਾਜੀ ਇੱਧਰ ਤੋਂ, ਉਹ ਵੀ ਰੋਕ ਰੋਕ ਕੇ ਜਾਂਦਾ। ਭਾਜੀ ਪਾਣੀ ਦਾ ਵਹਾਅ ਤੇਜ਼ ਆ ਬਹੁਤ ਜ਼ਿਆਦਾ ਭਾਜੀ, ਨਹੀਂ ਜਾ ਨਹੀਂ ਹੋਣਾ।
ਇੱਧਰ ਨਾਲ ਥੋੜਾ ਜਿਹਾ ਭਰਾਵਾ, ਇਹਦਾ ਪਰਲੇ ਪਾਸੇ
ਕਾ
ਲੰਘ ਜਾਣਾ।
ਹੈ ਚੱਲੇ ਚੱਲੇ ਜਾਣ ਤਾਂ ਚੱਲੀ, ਵੀਡੀਓ ਚੱਲਦੀ ਪਈ ਹੈ। ਮੋਟਰਸਾਈਕਲ ਤੇ ਨਿਕਲ ਜਾਣਾ, ਮੋਟਰਸਾਈਕਲ ਨਿਕਲ ਜਾਣਾ ਆ।
ਉਹਦਾ ਨਿਕਲ ਜਾਣਾ।
ਪਾਣੀ ਹੈ ਨਹੀਂ, ਸਿੱਧਾ ਹੈ ਨਾ, ਪਾਣੀ ਨਿਕਲ ਜਾਣੀ ਹੈ ਇਹ। ਹਾਂ
ਇਹ ਕਿਤੇ ਨਹੀਂ ਜਾਣਾ, ਇਹਦੇ ਵੱਲੋਂ ਰਹਿ ਗਈ ਤਾਂ ਕਰਦਾ
ਨਹੀਂ, ਐਕਟਿਵਾ ਪਤਾ ਕੀ ਇਹਦਾ, ਉਹਦਾ ਐਕਟਿਵਾ ਦਾ ਇਹਦਾ ਨਾ ਸਲੈਂਸਰ ਦਾ ਪਾਣੀ ਉੱਪਰ ਹੈ ਇਹਦਾ। ਸਿੱਧਾ ਰੱਖੇ ਭਾਈ, ਸਿੱਧਾ ਰੱਖੇ ਇਹਨੂੰ। ਉਹ ਪਰੇ ਨੂੰ ਹੋ ਜਾ, ਸਾਈਡ ਨੂੰ ਤਾਂ ਹੋ ਜਾ।
ਬੰਦ ਹੋ ਗਈ ਫੇਰ ਔਖੇ ਹੋਣਾ।
ਉੱਦਾਂ ਤਾਂ ਨਿਕਲ ਜਾਣੀ। ਹਾਂਜੀ
ਰਾਹੁਲ
ਗਿਆ। ਹੁਣ ਆ ਗੱਬੇ ਤੁਰਿਓ ਬੰਦਾ ਕਿਆ ਕਰੇ, ਇਹਨੇ ਸਾਈਡ ਨੂੰ ਹੋ ਜਾਣਾ ਜ਼ਿਆਦਾ ਸਾਈਡ ਨੂੰ। ਇੱਧਰ ਤੋਂ ਇੱਧਰ ਇੱਧਰ।
ਸਿੱਧਾ ਰੱਖਿਓ, ਸਿੱਧਾ ਹੀ, ਸਿੱਧਾ ਹੀ। ਇਹਦੇ ਲੈਦਰ ਐਨ ਚੰਗੀ ਤਰ੍ਹਾਂ ਸਾਫ਼ ਹੋਏ ਹੋਣੇ ਇਹਦੇ, ਹੈਨਾ? ਅੱਗੇ ਰਹਿੰਦੇ ਸਾਫ਼। ਅੱਛਾ, ਪਾਣੀ ਪਿਆ ਉਹ ਕੱਢਦੇ ਪਏ ਉਹੀ ਹੈ ਨਾ। ਦਿਖਾ ਦੇ ਪਾਣੀ ਕਾ ਪਿਆ ਗਲੀ ਵਿੱਚ। ਉਹਨਾਂ ਨੂੰ ਕਿਹੜੇ ਨੂੰ ਕਿਹਾ ਸੀਗਾ ਕਿ ਤੁਸੀਂ ਪਾਣੀ ਦੁਬਾਰਾ ਕੱਢ ਸਕਦੇ। ਉਹ ਚਲੀਏ ਉਧਰ ਨੂੰ, ਕੋਈ ਲੋਹਾਰਾਂ ਦੇ ਘਰ ਵੱਲ ਨੂੰ ਚਲੀਏ ਇੱਦਾਂ ਹੀ। ਹੈਂ, ਜਾਣਾ ਜਾਏ ਤਾਂ ਉੱਧਰ ਪਾਣੀ ਦੇ ਕੇ ਆਉਂਦੇ ਜਾ ਕੇ ਉੱਧਰ ਇੱਦਾਂ ਹੀ। ਆਪਾਂ ਇੱਧਰ ਵੀ ਕਿੱਦਾਂ ਕਿ ਨਹੀਂ। ਇਹ ਪਤਾ ਨੀ ਸਾਲਾ ਮੂੰਹ 'ਚ ਕਿਆ ਗੁਣ ਗੁਣ ਕਰਦਾ ਤੁਰਿਆ ਹੈ। ਕੱਢ ਦੋ।
ਮੈਂ ਤਾਂ ਤੇਰਾ ਟਰੈਕਟਰ ਵੀ ਪਵਾ ਦੇਣਾ ਸੀ, ਤੂੰ ਪਵਾਉਣਾ ਨਹੀਂ।
ਜਿੰਨੇ ਖੱਡੇ ਹੋਣੇ ਸਾਰੇ ਚੋਈ ਦੇ ਭਰਤੇ ਹੋਣੇ ਨੇ, ਹਨਾ?
ਨਹਿਰ 'ਚ ਪਾਣੀ ਹੈ ਨਹੀਂ। ਨਹਿਰ ਮੈਂ ਕੱਲ ਗਿਆ ਸੀ ਪਰੇ ਨੂੰ।
ਮੇਰਾ ਫੋਨ ਘਰੇ ਆ। ਮੇਰੇ ਕੋਲ ਹੈਗਾ ਹੀ ਆ। ਆਇਆ ਉੱਥੇ ਖੜ ਕੇ ਬਣਾਉਣੀ।
ਵਿੱਚ ਵੜ ਕੇ ਜਾ।
ਵਿੱਚ ਵੜ ਕੇ ਨਹੀਂ ਜਾਣਾ, ਉੱਥੇ ਖੜ ਕੇ ਬਣਾਉਣੀ, 1 ਮਿੰਟ ਚ ਬਣਾ ਕੇ ਜਾਣਾ।
ਕਿਤੇ ਵਿੱਚ ਹੀ ਲੰਘਣਾ। ਪਾਣੀ ਚੰਗਾ ਹੀ ਆ ਬਾਈ। ਸਾਡੇ ਘਰਾਂ ਦੇ ਨਾ ਕਿੰਨੀਆਂ ਥੱਲੇ ਥੱਲੇ ਸੀਗੀਆਂ, ਸਾਰੀਆਂ ਡੁੱਬ ਗਈਆਂ ਇਹ। ਹਾਂ, ਆਹ ਦੇ ਤੇ ਇੱਥੋਂ ਪਾਣੀ ਕਿੱਦਾਂ ਨਿਕਲਦਾ।
ਉਹ ਇੱਧਰੋਂ ਕਿੱਦਾਂ ਆਉਂਦਾ? ਚੋ ਅੱਧਾ।
ਇੱਧਰ ਪਾਣੀ ਘੱਟ ਆ ਤੇ ਉੱਧਰ ਪਾਣੀ ਬਹੁਤ।
ਉੱਧਰ ਹਟਾ ਦੇ ਇਹਨੂੰ, ਉੱਥੇ ਪਤਾ ਵੀ ਨਹੀਂ ਲੱਗਣਾ ਤੇ ਹਟਾ ਦੇ ਚੋਚ।
ਪਾਣੀ ਜਾਂਦਾ ਤਾਂ ਥੋੜੇ ਥੋੜੇ ਉੱਠਦੇ ਨੇ।
ਮੈਂ ਤਾਂ ਕਈ ਗੇੜੇ
ਧੋਲਾ ਪਾਣੀ ਮਿਲਦਾ।
ਇੱਧਰ ਨੂੰ। ਨਹੀਂ, ਨਹੀਂ, ਦੇਖ ਲਓ। ਨਹੀਂ, ਪਾਣੀ ਦੇ ਹਿਸਾਬ ਨਾਲ। ਆਹ ਸ਼ਿਵਾਲਿਕ ਸਕੂਲ ਦੀ ਕੰਧ ਡਿੱਗ ਪਈ ਸਾਰੀ, ਆਹ ਪਾਣੀ ਅੰਦਰ ਤੱਕ ਚਲਾ ਗਿਆ ਸਾਰਾ ਹੀ। ਖੰਭਾ ਟੇਢਾ ਹੋ ਗਿਆ, ਖੰਭਾ ਡਿੱਗ ਸਕਦਾ ਕਿਸੇ ਟਾਈਮ ਵੀ। ਸਕੂਲ ਦੇ ਅੰਦਰੋਂ।
ਆਹ ਉਹ ਜਗ੍ਹਾ ਜਿੱਥੇ ਕ੍ਰਿਕਟ ਖੇਡਦੇ ਆ, ਕ੍ਰਿਕਟ ਦਾ ਸਾਰਾ ਭਰਿਆ ਪਿਆ ਪਾਣੀ ਐਨ ਪੂਰੀ ਤਰ੍ਹਾਂ ਨਾਲ। ਕਮ ਸੇ ਕਮ 4-5 ਫੁੱਟ ਤੱਕ ਤਾਂ ਪਾਣੀ ਹੋਣਾ ਇੱਥੇ। ਪਾਣੀ ਦੀ ਆਵਾਜ਼ ਤਾਂ ਦੇਖੋ ਕਿੰਨੀ ਜ਼ਿਆਦਾ ਤੇਜ਼ ਆ। ਖੰਭਾ ਆ ਰਿਹਾ ਥੱਲੇ ਨੂੰ, ਮੈਨੂੰ ਲੱਗਦਾ ਖੰਭਾ ਟੇਢਾ ਹੋ ਕੇ ਡਿੱਗ ਪੈਣਾ ਇੱਥੇ। ਕਦੀ ਇੰਨਾ ਪਾਣੀ ਹੋਇਆ ਨਹੀਂ ਸੀ ਕਦੀ ਇਹ, ਪਤਾ ਨਹੀਂ। ਇੱਥੇ ਇੰਨਾ ਕਦੀ ਪਾਣੀ ਆਇਆ ਨਹੀਂ ਸੀ ਆਪਣੇ ਆਹ ਵਾਲੀ ਦੇ।
ਪੂਰਾ ਭਰ ਗਿਆ ਫਿਰੋਜ਼ਪੁਰ।
ਐਨ ਸਾਰੀ ਭਰੀ ਹੋਈ ਪਈ ਸਾਰੀ। ਆਹ ਜਿਹੜਾ ਛੋਟੀ ਵਾਲੀ ਸਿੱਧਾ ਰਸਤਾ ਆਉਂਦਾ ਗੁਰਦੁਆਰਾ ਵਾਲੇ ਪਾਸੇ ਨਾ। ਪਹਿਲਾਂ ਇੰਨਾ ਪਾਣੀ ਆਇਆ ਨਹੀਂ ਸੀ, ਇਸ ਵਾਰੀ ਪਾਣੀ ਆਇਆ ਚੰਗੀ ਤਰ੍ਹਾਂ ਨਾਲ।
ਤਾਂ ਇਹ ਕੰਧਾਂ ਸਿੱਟ।
ਇਹ ਲੱਗਾ ਹੈ ਕਿਸੇ ਦੇ ਘਰ ਸਪੀਕਰ ਲੱਗਾ ਹੈ ਨਾ ਇਹ।
ਚਾਹ ਵੀ ਖਾਂ। ਮੈਂ ਪਤਾ ਤੂੰ ਲੈ ਜੇ ਲੈ ਗਏ। ਗੇਟ ਕੀ ਹੈ, ਗੇਟ ਕੀ ਜੀ।
ਹਾਂ, ਉੱਤੇ ਪਾਣੀ ਹੈ, ਸਹੀ ਗੱਲ ਹੈ। ਫੇਸਬੁੱਕ ਤੇ ਪਾਣੀ ਹੈ ਇਹ। ਪਾਣੀ ਦੇਖ ਲਓ ਕਿੰਨਾ ਆ, ਮੇਰੇ ਸਾਰੇ ਪੈਰ ਡੁੱਬ ਗਏ ਆ। ਆਹ ਹੈਗਾ ਜੀ ਆਪਣਾ ਸ਼ਿਵ ਮੰਦਿਰ। ਆਹ ਕਿਰਪਾਲ ਅੰਕਲ ਜੀ ਦਾ ਘਰ ਹੈ। ਪਾਣੀ ਦੇਖੋ ਕਿੰਨਾ ਕਿੰਨਾ ਜਾ ਰਿਹਾ। ਪਾਣੀ ਤੇ ਅੰਦਰ ਸਾਰੇ ਘੁੰਮਿਆ ਹੋਇਆ ਸੀਗਾ। ਆਹ ਦੇਖੋ।
ਮੇਰੇ ਹਿਸਾਬ ਨਾਲ ਸਾਰੇ ਪਾਸੇ ਪਾਣੀ ਅੰਦਰ ਗਿਆ ਹੋਇਆ ਸੀ ਇੱਥੇ। ਆ ਜਿੱਥੇ ਤੱਕ ਨਿਸ਼ਾਨ ਹੈ ਤੱਕ ਪਾਣੀ ਸੀ ਅੰਦਰ ਆਇਆ। ਦੇਖੋ, ਕਮਰਿਆਂ 'ਚ ਵੀ ਪਾਣੀ ਜਾ ਚੁੱਕਾ ਇਹਦਾ ਮਤਲਬ। ਆ ਦੇਖੋ ਨਿਸ਼ਾਨ ਕਿੱਥੇ ਤੱਕ, ਇੱਥੇ ਤੱਕ ਪਾਣੀ ਅੰਦਰ ਆ ਚੁੱਕਾ ਸੀ ਇੱਥੇ। ਆ ਦੇਖੋ, ਖੂਹ 'ਚ ਪਾਣੀ ਗਿਆ ਹੈ ਮੈਨੂੰ ਲੱਗਦਾ। ਉਹ ਖੂਹ ਦਾ ਪਾਣੀ ਕਿੰਨਾ ਉੱਪਰ ਆਇਆ, ਦੇਖੋ। ਖੂਹ ਭਰ ਗਿਆ ਸਾਰਾ ਹੀ, ਖਾਲੀ ਪਿਆ ਸੀ ਸਾਰਾ ਹੀ ਖੂਹ, ਸਾਰਾ ਭਰ ਗਿਆ। ਥੋੜਾ ਟਾਈਮ ਹੋਰ ਰਹਿੰਦਾ, ਪਾਣੀ ਖੂਹ ਦੇ ਉੱਪਰ ਆ ਜਾਣਾ ਸੀ। ਯੈਸ, ਕੋਲੇ। ਸਾਰੇ ਮਿੱਟੀ ਨਾਲ ਤੇ ਸਾਰੇ ਗੰਦਾ ਹੋ ਗਏ, ਤਿਲਕਣ ਹੋਈ ਹੋ ਸਾਰੀ ਇੱਥੇ। ਦੇਖ ਸਕਦੇ ਇੱਥੇ। ਮਾਤਾ ਦੇ ਮੰਦਿਰ 'ਚ ਵੀ ਪਾਣੀ ਜਾ ਚੁੱਕਾ ਹੈ। ਆਹ ਦੇਖੋ, ਨਿਸ਼ਾਨ ਦੇ ਹਿਸਾਬ ਨਾਲ ਦੇਖੋ ਪਾਣੀ ਕਿੰਨਾ ਹੋਊਗਾ ਵਿੱਚ ਇਹਦੇ। ਮੇਰੀ ਚੱਪਲ ਰੁੜ ਗਈ। ਚਲੋ ਚੱਲਦੇ ਹਾਂ ਬਾਹਰ ਨੂੰ, ਚੱਲਦੇ ਹਾਂ। ਪਾਣੀ ਹਲੇ ਵੀ ਇੱਧਰੋਂ ਆ ਰਿਹਾ, ਹਲੇ ਵੀ। ਤੋਰੀਆਂ ਲੱਗੀਆਂ ਹੋਈਆਂ, ਬੇਲ ਤੋਰੀਆਂ ਦੀ। ਦੇਖੋ ਪਾਣੀ ਕਿੰਨਾ ਕਿੰਨਾ ਜ਼ਿਆਦਾ, ਘਰਾਂ 'ਚ ਪਾਣੀ ਵੜਿਆ ਹੋਇਆ ਇੱਥੇ। ਸ਼ਿਵ ਮੰਦਰੋਂ ਕਮਰੇ ਤੱਕ ਪਾਣੀ ਗਿਆ ਹੈ। ਨਹੀਂ, ਨਹੀਂ।
ਤਾਂ ਘਟ ਗਿਆ ਪਾਣੀ, ਪਹਿਲਾਂ ਕਾਫੀ ਅੱਗੇ ਤੱਕ ਸੀਗਾ। ਬਾਬਲ ਚੌਕ। ਇਸ ਵਾਰੀ ਇੰਨਾ ਪਾਣੀ ਨਹੀਂ ਹੈਗਾ ਇੱਥੇ, ਪਰ ਇੰਨਾ ਵੀ ਚੱਲਦਾ ਬਹੁਤ ਹੋਣਾ ਇੱਥੇ।
ਪਾਣੀ ਹੈ ਨਹੀਂ ਇੰਨਾ ਭਾਜੀ ਇਸ ਵਾਰ।
ਹਾਂ
ਮੈਂ ਸਾਰੀਆਂ ਲਾਂਦੀਆਂ ਤਾਂ ਇਸ ਵਾਰ ਪਾਣੀ ਨਹੀਂ ਨਾ।
ਹਾਂ, ਆਹ ਤਾਂ ਵਧੀਆ ਰਹਿ ਗਿਆ, ਪੁਲ ਬਣਾ ਲਿਆ ਇੱਥੇ।
ਉਹ ਤੇ ਛੇਤੀ ਬਣਾ ਲਿਆ, ਬਚਾ ਹੋ ਗਿਆ ਝੋਨਾ ਦਾ ਯਾਰ।
ਇੱਥੇ ਪਾਣੀ ਚੱਲਦਾ ਹੋਣਾ ਪੱਕਾ।
ਇੱਥੇ ਪੱਕੀ ਚੱਲ ਪਾਣੀ ਪੂਣੀ ਬਣਾ ਚੱਲਦਾ ਚੱਲਦਾ ਹੈਗਾ ਹੈਗਾ ਹੈਗਾ।
ਆਹ ਸਾਰਾ ਭਰਿਆ ਪਿਆ ਪਾਣੀ। ਇਹ ਆ ਗਿਆ ਮਾਲਪੁਰ ਨਿਕਲਦੇ ਆ ਜਦੋਂ।
ਇਹ ਉਹ ਡਾਲਰਾਂ ਡਾਲਰਾਂ ਨਾ ਇਹ।
ਆਹੋ, ਡੋਲਰ ਡੋਲਰ ਕਿੰਗ ਐਡਵਰਡ ਸਕੂਲ ਦੀ ਗਰਾਊਂਡ।
ਇਹ ਕਿੰਗਸ ਦਾ
ਇੱਧਰ ਦੁਆਬਾ ਸਕੂਲ ਦੇ ਉਹ ਵੀ ਦਿਖਾਉਂਦੇ, ਦੁਆਬਾ ਸਕੂਲ ਵਾਲਾ ਪਾਣੀ ਹੁੰਦਾ ਨੀ ਉਹ ਭਰਿਆ।
ਮੋਕ
ਪਾਣੀ ਤਾਂ ਇੱਥੇ ਸਾਰੇ ਪਾਸੇ ਚੱਲਦਾ ਸੀ ਨਾ।
ਹਾਂ, ਇੱਥੇ ਚੱਲਦਾ ਸੀਗਾ।
ਹੁਣ ਇੱਧਰ ਨੂੰ ਕਰੀ ਤਾਂ ਮੈਂ ਦੁਆਬਾ ਸਕੂਲ ਵੱਲ ਨੂੰ ਕਰਦਾ ਨਾ ਕਰੀਏ ਇੱਧਰ ਨੂੰ। ਕੰਧ ਦੇ ਨਾਲ ਨਾਲ ਪਾਣੀ ਆਉਂਦਾ
ਹਾਏ।
ਕਹਿ ਟੱਚ ਕਰੋ
ਲੱਗ
ਹੈ। ਉਹ ਗਰਾਊਂਡ 'ਚ ਨਾ
ਲਾਡੀ।
ਮਾਮਾ ਦੂਆ ਪਾਣੀ ਦਾ ਵਿੱਚ ਹੀ ਲੰਘ ਕੇ ਜਾਣਾ ਪੈਣਾ, ਚੋਅ ਦਾ ਪਾਰ ਕਰਨਾ ਹੀ ਪੈਣਾ,
ਪਾਣੀ ਖੜਾ ਉਹ ਆਪਣੇ ਵਾਲੇ 'ਚ।
ਅੱਛਾ,
ਫਿਰ ਫਲਾਈਓਵਰ ਤਾਂ ਬਣਾਇਆ ਨਹੀਂ ਉਹ।
ਇਹ ਹੈਗਾ ਹੈ, ਕੀ ਪਤਾ ਹੁੰਦੇ ਵੀ ਅੱਜ ਦਾ।
ਹਾਂ ਹਾਂ,
ਹਾਂ ਤੇ ਰੇਤਾ ਨਾ ਐਨ ਬਰਾਬਰ ਹੋ ਗਈ, ਦੇਖ ਇੱਥੇ ਆ ਉਹਦੇ ਆਹ ਦੇ।
ਐਨ ਵਧੀਆ। ਔਰ ਇੱਥੇ ਟੋਏ ਬਹੁਤ ਸੀ
ਇੱਕੋ ਇੱਕ ਵਾਰੀ ਹੋਇਆ ਕੰਮ।
ਹਾਂ ਹਾਂ,
ਪਈਆਂ ਨੇ, ਰੇਤਾ ਪੱਟ ਪੱਟ ਕੇ ਤੇ ਬੰਦਾ ਹੀ ਲੱਗਦਾ ਮੈਨੂੰ ਤਾਂ
ਉਹ ਸਾਹਮਣੇ
ਬੰਦਾ ਸੁੱਤਾ ਹੈ ਉੱਥੇ ਕੋਈ।
ਰਾਖੀ ਰੱਖਦਾ ਗਰਾਊਂਡ ਦੀ।
ਕੁੱਤਾ ਆ, ਉਹਦੇ ਉੱਪਰ ਚੜ੍ਹਦੇ ਆ ਉਹ। ਦੇਖੀਏ ਮਾੜਾ ਜਿਹਾ ਉੱਧਰ ਨੂੰ ਜਾ ਕੇ।
ਹਾਂ,
ਉਹ ਕਿੱਦਾਂ ਆ ਰੇਤਾ ਦੇਖ, ਸਾਫ਼ ਜੀ ਲੱਗਦੀ ਸਾਹਮਣੇ।
ਉੱਧਰ ਸਾਡੇ ਖੇਤਾਂ ਮਾ ਦੇਖੀ ਨਾ, ਮੈਂ ਕਹਿੰਦਾ ਮਿੰਟ 'ਚ ਟਰੈਲੀ ਭਰ ਕੇ ਲੈ ਆ। ਨਾ ਹੁਣ ਕਿਸੇ ਨੇ ਰੌਲਾ ਪਾਉਣਾ ਨਾ ਵਾਸਤਾ।
ਹੁਣ ਬਾਬ ਕਾ ਕੇ ਵਿੱਚ ਕਰਨੀ ਪੈ ਚੱਕ।
ਪੈਦੇ ਨਹੀਂ ਜਿਹੜਾ ਸਾਰੇ।